ਲੇ ਮੇਰਾ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ ਸੁਹਿਰਦਾ ਅਜਦਾ ਤਾਂ ਮੇਰਾ ਜੇ ਅਗਰ ਇਸ ਤਰ੍ਹਾਂ ਦੀ ਕੋਈ ਗਲਤੀ ਕਰਨਗੇ ਤਾਂ ਇਹ ਬੜਾ ਇੱਕ ਵੱਡਾ ਪੋਲਿਟੀਕਲ ਬਲੰਡਰ ਹੋਵੇਗਾ ਕਾਂਗਰਸ ਇਸ ਵਾਰ ਕਿਸ ਤਰ੍ਹਾਂ ਦਾ ਤਜਰਬਾ ਕਰ ਰਹੀ ਹੈ ਕਿ ਪਲਾਟ ਤੋਂ ਐਰਾ ਨੂੰ ਸਮਰੂਹ ਲਿਆਂਦਾ ਗਿਆ ਸਮਰੂਹ ਤੋਂ ਵਿਜੇਂਦਰ ਸਿੰਘ ਲਾ ਨੂੰ ਆਨੰਦਪੁਰ ਭੇਜਿਆ ਗਿਆ ਪਾਰਟੀ ਪ੍ਰਧਾਨ ਨੂੰ ਲੁਧਿਆਣੇ ਤੋਂ ਖਿਡਾਰੀ ਹੈ ਦੇਖੋ ਗੱਲ ਇਹ ਹੈ ਕਿ ਮੈਂ ਆਪਣੇ ਮੁਤਲਕ ਤਾਂ ਸਿਰਫ ਇੱਕ ਹੋऊंगा ਕਿ ਮੈਂ ਇਲੈਕਸ਼ਨ ਦੀ ਮੈਂ ਸਮਰੂਹ ਦੀ ਟਿਕਟ ਨਹੀਂ ਮੰਗੀ ਸੀਗੀ ਪਾਰਟੀ ਨੇ ਪਿਛਲੇ ਮੈਨੂੰ ਲੱਗਦਾ ਕਾਫੀ ਅਰਸੇ ਤੋਂ ਮੇਰੀ ਐਕਟੀਵਿਟੀ ਵਾਚ ਕਰਦੇ ਸੀਗੇ ਔਰ ਜੋ ਕੁਝ ਮੇਰੇ ਨਾਲ ਵਿਕਟਮਾਈਜੇ ਜੇਲ੍ਹ ਛੁੱਟੇਗਾ ਕਿਤੇ ਨਾ ਕਿਤੇ ਹੋਰ ਨਾ ਕਾਰਨਾ ਕਰਕੇ ਮੇਰੀ ਜਿਹੜੀ ਪਰਫਾਰਮੈਂਸ ਵਿਧਾਨ ਸਭਾ ਦੇ ਅੰਦਰ ਬਾਹਰ ਇਹਨੂੰ ਮੱਦੇ ਨਜ਼ਰ ਰੱਖ ਕੇ ਉਹਨਾਂ ਨੂੰ ਕੌਨਫੀਡੈਂਸ ਸੀਗਾ ਕਿ ਸੰਗਰੂਰ ਕਿਉਂਕਿ ਇਹ ਕਲੇਮ ਕਰਦੇ ਨੇ ਕਿ ਸਾਡੀ ਰਾਜਤਾਨੀ ਆ ਉੱਥੇ ਉਹਨਾਂ ਨੂੰ ਲੱਗਦਾ ਸੀਗਾ ਕਿ ਖੇਰੇ ਨੂੰ ਲੜਾਇਆ ਜਾਵੇ ਤਾਂ ਕਰਕੇ ਮੈਂ ਲੜਾਈ ਲੜਨਾ ਇੱਥੇ ਔਰ ਦੂਸਰੇ ਜਿਹੜੇ ਪੇਛਦੇ ਨੇ ਐ ਲੱਗ ਰਿਹਾ ਵਾ ਕਿ ਪਾਰਟੀ ਚਾਹੁੰਦੀ ਆ ਕਿ ਜਿਹੜੇ ਸੀਨੀਅਰ ਬਣੇ ਹੋਏ ਨੇ ਪਾਰਟੀ ਦੇ ਵਿੱਚ ਜਿਨ੍ਹਾਂ ਨੂੰ ਨਿਵਾਜਿਆ ਗਿਆ ਪਹਿਲਾਂ ਮੌਕੇ ਦਿੱਤੇ ਗਏ ਅਚਾਇਓ ਪੀਸੀਸੀ ਪ੍ਰੈਜ਼ੀਡੈਂਟ ਹੈ ਚਾਹੇ ਕੋਈ ਫਾਰਮਰ ਮਨਿਸਟਰ ਹੈ ਉਹਨਾਂ ਲੋਕਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਤੁਸੀਂ ਦੇਖ ਲਿਆ ਕਿ ਸੁਖਜਿੰਦਰ ਸਿੰਘ ਰੰਦਾਵਾ ਸਾਡੇ ਬੜੇ ਜੋਗ ਉਮੀਦਵਾਰ ਨੇ ਗੁਰਦਾਸਪੁਰ ਤੋਂ ਵਿਜਿੰਦਰ ਸਿੰਘਲਾ ਨੂੰ ਆ ਆਨੰਦਪੁਰ ਸਾਹਿਬ ਉਹਨਾਂ ਦਾ ਇੱਕ ਟਰੈਕ ਰਿਕਾਰਡ ਐ ਸੰਗਰੂਰ ਦੇ ਵਿੱਚ ਬੜੇ ਅੱਛੇ ਪ੍ਰੋਜੈਕਟਸ ਉਹਨਾਂ ਨੇ ਪ੍ਰੂਫ ਕਰਾਈ ਕੰਮ ਕੀਤਾ ਲਾਈਕਵਾਇਜ਼ ਰਾਜਾ ਬੜਿੰਗ ਜੀ ਉਹਨਾਂ ਨੂੰ ਲੁਧਿਆਣੇ ਦਿੱਤੀ ਕਿ ਜਮਵਾਰੀ ਸੋ ਆਈ ਐਮ ਕੁਆਇਟ ਸ਼ੋਰ ਕਿ ਕਾਂਗਰਸ ਇਸ ਮਲਟੀ ਕਾਰਨਰਡ ਕੰਟੈਸਟ ਵਿੱਚ ਅੱਛੀ ਪਰਫਾਰਮੈਂਸ ਦੇਗਾ ਪਰ ਮੈਂ ਦੋਲੀ ਦਾ ਬੰਦੂ ਰਹਾ ਬਦਲਦਾ ਜਿਹੜੀ ਹੈਗੀ ਪੋਸਟ ਪਾਈ ਗਈ ਹੈ ਕਿ ਹੁਣ ਮੈਂ ਰਾਹ ਬਦਲਾਂਗਾ ਉਹਦੇ ਬਾਰੇ ਕੀ ਕਹਿੰਦੇ ਹੋ ਮੈਂ ਆਪ ਖੁਦ ਤਾਂ ਨਹੀਂ ਦੇਖ ਸਕਿਆ ਪਰ ਕਿ ਮੈਨੂੰ ਵੀ ਤੁਹਾਡੇ ਵਾਂਗੂ ਪਤਾ ਲੱਗਿਆ ਮੈਨੂੰ ਲੱਗਦਾ ਹੈ ਕਿ ਜਦੋਂ ਮੈਂ ਉਧਰ ਤੋਂ ਉਧਰ ਕਰਕੇ ਆ ਸੀਗਾ ਕਿ ਗੋਲਡੀ ਬੇਸਿਕਲੀ ਇੱਕ ਇਮੋਸ਼ਨਲ ਵਿਅਕਤੀ ਹੈ ਇਸ ਤਰ੍ਹਾਂ ਦੀਆਂ ਪੋਸਟਾਂ ਕਈ ਵਾਰ ਉਹਨਾਂ ਦੇ ਪਹਿਲਾਂ ਵੀ ਪੇजेस ਉੱਤੇ ਸ਼ੇਅਰ ਹੋਈਆਂ ਹੋਣਗੀਆਂ ਬਾਕੀ ਮੈਂ ਉਹਨਾਂ ਦੇ ਨਾਲ ਇਨ ਟੱਚ ਹੀ ਗਾਵਾ ਮੈਂ ਦੇਖਦਾ ਕਿ ਮੈਂ ਇਸ ਮੀਟਿੰਗ ਤੋਂ ਬਾਅਦ ਵੀ ਅਗਰ ਉਹ ਘਰੇ ਅਵੇਲੇਬਲ ਹੋਵੇ ਤਾਂ ਮੈਂ ਉੱਥੇ ਜਾਣ ਦਾ ਪ੍ਰੋਗਰਾਮ ਲੈਂਦਾ ਕੋਈ ਸਵਿਚ ਆਫ ਆ ਰਿਹਾ ਤੇ ਧੂਰੀ ਦੇ ਇਸ ਪ੍ਰੋਗਰਾਮ ਚ ਵੀ ਹੋ ਗਿਆ ਰਹਾ ਜਾਦਾ ਇਸ ਪ੍ਰੋਗਰਾਮ ਇਹ ਪ੍ਰੋਗਰਾਮ ਤਾਂ ਸਾਡਾ ਕੱਲ ਹੀ ਕੁਦਰਤੀ ਸੱਡਨਲੀ ਬਣਿਆ ਔਰ ਜਿੱਦਾਂ ਤੁਸੀਂ ਕਿਹਾ ਕਿ ਫੋਨ ਉਹਨਾਂ ਦਾ ਵੀ ਮੈਨੂੰ ਵੀ ਕੱਲ ਦਾ ਫੋਨ ਉਹਨਾਂ ਦਾ ਮਿਲ ਨਹੀਂ ਰਿਹਾ ਮੈਂ ਕਦੀ ਝੂਠ ਨਹੀਂ ਬੋਲਿਆ ਹੁਣ ਕਿਹੜੇ ਕਾਰਨਾ ਕਰਕੇ ਕੇਰੀ ਬੰਦਾ ਅਨਵਿਲ ਹੁੰਦਾ ਕੋਈ ਧਰੇਲੂ ਹਾਲਾਤ ਹੁੰਦੇ ਜੇ ਕੋਈ ਗੱਲ ਇਸ ਤਰ੍ਹਾਂ ਦੀ ਨੈਗੇਟਿਵ ਪੋਜ਼ਿਟਿਵ ਉਹ ਤੁਹਾਨੂੰ ਪਤਾ ਲੱਗ ਹੀ ਜਾਣੀ ਹੈ ਆਮ ਆਦਮੀ ਲੁਕੀ ਰਹਿਣੀ ਕੋਈ ਆਮ ਆਦਮੀ ਪਾਰਟੀ ਚ ਤੱਕ ਤੇ ਸ਼ਾਮਲ ਹੋ ਰਿਹਾ ਦੇਖੋ ਦੇਖੋ 골ਡੀ ਨੂੰ ਕਾਂਗਰਸ ਨੇ ਬੜੇ ਸਮੇਂ ਸੇ ਨੇ ਐਮ ਐਲ ਏ ਬਣਾ ਕੇ ਉਤਾਰਿਆ ਵਾ ਹੀ ਹੈਜ਼ ਬੀਨ ਰਿਵਾਰਡਡ ਵੈਰੀ ਐਡਕੁਐਟਲੀ ਔਰ ਉਹ ਉਹਨਾਂ ਦਾ ਪਿਛਲਾ ਟਰੈਕ ਰਿਕਾਰਡ ਵੀ ਬੜਾ ਪ੍ਰੋ ਕਾਂਗਰਸ ਤੇ ਕਾਂਗਰਸ ਪ੍ਰਤੀ ਵਫਾਦਾਰੀ ਦਾ ਰਿਹਾ ਵਾ ਮੇਰਾ ਨਹੀਂ ਖਿਆਲ ਕਿ ਇਸ ਤਰ੍ਹਾਂ ਦੀ ਗਲਤੀ ਕਰਨਗੇ ਇਟ ਵਿਲ ਬੀ ਅ ਬਲੰਟਰ ਮੇਰਾ ਨਹੀਂ ਖਿਆਲ ਕਰਨ ਕਿ ਮੇਰਾ ਹਲੇ ਮੇਰਾ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ ਸੁਹਿਰਦਾ ਅਜਦਾ ਤਾਂ ਮੇਰਾ ਜੇ ਅਗਰ ਇਸ ਤਰ੍ਹਾਂ ਦੀ ਕੋਈ ਗਲਤੀ ਕਰਨਗੇ ਤਾਂ ਇਹ ਬੜਾ ਇੱਕ ਵੱਡਾ ਪੋਲੀਟੀਕਲ ਬਲੰਟਰ ਹੋ ਜਾਵੇ ਲੱਗਦਾ ਵੀ ਜੇ ਜਾਣਦੇਗਾ ਤਾਂ ਵੱਡਾ ਝਟਕਾ ਲੱਗੂਗਾ ਕਾਂਗਰਸ ਇਹ ਤਾਂ ਹੁਣ ਜਦੋਂ ਜਾਣਗੇ ਫੇਰੀ ਦੱਸੂਗਾ ਇੱਕ ਤਾਂ ਮੈਂ ਹੋਰ ਦੱਸਣਾ ਚਾਹਾਂ ਮੇਰੀ ਗੱਲ ਧਿਆਨ ਨਾਲ ਸੁਣਿਓ ਵਿਅਕਤੀ ਕੋਈ ਵਿਸ਼ੇਸ਼ ਨਹੀਂ ਐ ਸਿਸਟਮ ਦੇ ਵਿੱਚ ਗਲਤਫਹਿਮੀ ਤੁਸੀਂ ਦੇਖਿਆ ਕਿੰਨੀਆਂ ਡਿਫੈਕਸ਼ਨਸ ਹੋਈਆਂ ਨੇ ਪੱਤਾ ਵੀ ਨਹੀਂ ਹਿੱਲਿਆ ਪੰਜਾਬ ਦਾ ਕਾਂਗਰਸ ਨੂੰ ਕਿੰਨੇ ਬੰਦੇ ਛੱਡ ਕੇ ਗਏ ਨੇ ਪਿਛਲੇ ਦਿਨਾਂ ਦੇ ਵਿੱਚ ਔਰ ਸਾਰੇ ਜਿਆਦਾ ਇੱਕ ਵਿਅਕਤੀ ਭਾਜੀਪੀ ਵੱਲ ਨੂੰ ਜਾਂ ਤੇ ਭਾਜੀਪੀ ਅੱਜ ਵੀ ਕਿਸੇ ਇੱਕ ਪਾਰਲੀਮੈਂਟ ਸੀਟ ਨੂੰ ਵਿਨਿੰਗ ਕੈਪੈਸਿਟੀ ਵਿੱਚ ਹੈ ਨਹੀਂ ਕਿ ਤੇ ਵਾਟ ਇਜ਼ ਦ ਡਿਫਰੈਂਸ ਹੈ ਤੇ ਤੁਸੀਂ ਇਡੇ ਵੱਡੇ ਬੰਦੇ ਲਜਾ ਕਾ ਰਹੇ ਰਹੇ ਹੋ ਜੇ ਤੁਸੀਂ ਇੱਕ ਪਾਰਲੀਮੈਂਟ ਸੀਟ ਵੀ ਨਹੀਂ ਜਿੱਤਣ ਦੀ ਕੈਪੈਸਿਟੀ ਰੱਖਦੇ ਮੇਰਾ ਮੰਨਣਾ ਕਿ ਡਿਫੈਕਸ਼ਨ ਵਿਦਆਊਟ ਅ ਕੌਜ਼ ਜਿਹੜੀ ਹੈ ਉਹ ਬੜੀ ਇੱਕ ਮਾੜਾ ਪ੍ਰੈਸੀਡੈਂਟ ਸੈੱਟ ਕਰਦੀ ਹੈ ਅੱਜ ਵਕੀਲ ਸਾਹਿਬ ਨੇ ਬੋਲਦੇ ਇਥੇ ਕਿਹਾ ਕੌਸ਼ਨ ਸਾ ਆ ਜਿਹੜੇ ਪਹਿਲੇ ਦੋ ਫੈਸਾ ਵਿੱਚ ਪੋਲਿੰਗ ਪਰਸੈਂਟੇਜ ਬੜੀ ਲੋ ਹੋਈ ਆ ਇਸੇ ਕਰਕੇ ਲੋ ਹੋ ਰਹੀ ਨਾ ਲੋਕਾਂ ਨੂੰ ਇਸ ਸਿਸਟਮ ਦੇ ਵਿੱਚ ਯਕੀਨ ਨਾ ਡ ਰਿਹਾ ਪੋਲਿਟਿਕਲ ਲੀਡਰਾਂ ਦੇ ਯਕੀਨ ਨਾ ਡ ਰਿਹਾ ਕਿ ਪਤਾ ਨਹੀਂ ਰਾਤ ਨੂੰ ਸੌਂਦੇ ਕਿੱਥੇ ਨੇ ਤੇ ਸਵੇਰੇ ਉੱਠਦੇ ਕਿੱਥੇ ਨੇ ਔਰ ਭਗਵੰਤ ਮਾਨ ਨੇ ਸਭ ਤੋਂ ਜ਼ਿਆਦਾ ਡਿਫੈਕਸ਼ਨਸ ਪ੍ਰਮੋਟ ਕੇ ਜੇਰੀ ਵਾਰਡ ਉਹਨਾਂ ਨੇ ਕੀਤੇ ਜਿਹੜੇ ਕਹਿੰਦੇ ਸੀ ਅਸੀਂ ਇੱਕ ਸਾਫ਼ ਸੁਥਰੀ ਤੇ ਕਦਰਾਂ ਕੀਮਤਾਂ ਵਾਲੀ ਰਾਜਨੀਤੀ ਕਰਾਂਗੇ ਇਹ ਇਹ ਰੋਜ਼ ਇਹਦੀ ਪੋਚਿੰਗ ਕਰ ਰਹੇ ਨੇ ਇਹਨਾਂ ਦੇ ਆ ਪਾਰਲੀਮੈਂਟ ਵਿੱਚ ਤਿੰਨ तितਲੀਆਂ ਨੇ ਹੁਣ ਜਿਹੜੀ ਜਲੰਧਰ ਵਾਲਾ ਰਿੰਕੂ ਪਹਿਲਾਂ ਪੱਟ ਕੇ ਲੈ ਕੇ ਆਇਆ ਅਕਾਲੀਆਂ ਦੀ ਤਿਤਲੀ ਲੈਂਦੀ ਦੋ ਕਾਂਗਰਸ ਦੀ ਤਿਤਲੀਆਂ ਲੈ ਆਇਆ ਜਿਹੜੀ ਪਾਰਟੀ ਕੋ 13 ਬੰਦੇ ਹੈ ਨਹੀਂ ਆਪਣੀ ਪਾਰਟੀ ਦੇ ਤਿਆਰ ਕਰਨ ਵਾਸਤੇ 2014 ਤੋਂ ਚੱਲੀ ਪਾਰਟੀ 10 ਸਾਲ ਜਿਹੜੇ ਆਦਮੀ ਜਿਹੜੇ ਵਿਅਕਤੀਆਂ ਕੋ ਪਾਰਲੀਮੈਂਟ ਦੇ 13 ਬੰਦੇ ਨਹੀਂ ਗਏ ਵਾਟ ਐਲਸ ਡੂ ਯੂ ਐਕਸਪੈਕਟ ਫਰਮ ਸੱਚ ਅ ਪਾਰਟੀ ਹਾਊ ਕੈਨ ਦੇ ਵਿਨ 13 ਸੀਟਸ ਇਫ ਦੇ ਡੂ ਨਾਟ ਹੈਵ 13 ਯੂ نو ਕੈਪੇਬਲ ਕੈਂਡੀਡੇਟਸ ਨਿਕਲ ਗਿਆ ਜੀ ਇਹ ਕਹਿੰਦੇ ਇਹ ਸਮਝੌਤਾ ਹੋਇਆ ਵੀ ਤਰਵੀਰ ਕੋਲ ਦੀ ਕਿ ਤੁਮ ਹੀ ਤੇ ਇਹ ਬਤਾਂਗੇ ਤੇ ਬੰਦਾ ਆਲਾ ਤੋਂ ਫਿਰ ਅੱਗੇ ਜਿੰਮ ਨਿਕੋਣਾ ਦੇਣਾ ਮੈਂ ਹਲੇ ਇਸ ਤੇ ਕੋਈ ਟਿੱਪਣੀ ਨਹੀਂ ਕਰਦਾ ਜਦ ਤੱਕ ਮੇਰੇ ਕੋਲ ਕੋਈ ਪ੍ਰੋਪਰ ਥੋਸ ਇਨਪੁਟ ਨਹੀਂ ਹੁੰਦੇ ਜਦੋਂ ਆਵੇ ਕਿ ਤੁਹਾਨੂੰ ਪ੍ਰੋਪਰ ਬੰਦਾ ਜੋ ਸਹੀ ਰਿਐਕਸ਼ਨ ਹੋਗਾ ਮੈਂ ਦਵਾਂਗਾ ਠੀਕ ਹੈ